2 ਦਿਨ ਬਾਅਦ ਆ ਤੇ ਸੈਟਅਪ ਦਿਖਾਉਣਾ ਕਿ ਮੇਲੇ ਦਾ ਸੈਟਅਪ ਕਿਸ ਤਰ੍ਹਾਂ ਦਾ ਵਾ। ਲਾਈਟਿੰਗ ਦੀ ਕਮੀ ਨਹੀਂ ਆਉਣ ਵਾਲੀ ਰਾਤ ਨੂੰ। ਆਹ ਫਸਟ ਗੇਟ ਬਣਾਇਆ ਗਿਆ ਵਾ ਇਹਨਾਂ ਦਾ। ਭਾਜੀ ਕਹਿੰਦੇ ਮਾਰੂਥਲ ਦਾ ਜਹਾਜ਼ ਹੀ ਆ। ਮੈਂ ਕਿਹਾ ਹਾਂਜੀ, ਇਹ ਤਾਂ ਗੱਲ। ਹਾਂਜੀ।
ਪ੍ਰੈਸ ਆ ਜਾਂ ਯੂਟਿਊਬਰ?
ਯੂਟਿਊਬਰ। ਤੇ ਇਹਦੇ ਵਿੱਚ ਫਿਰ ਇਹ ਜਿਹੜੀਆਂ ਹੈਗੀਆਂ ਮਰੂਤੀ ਕਾਰਾਂ, ਮੋਟਰਸਾਈਕਲ ਭਜਾਉਣਗੇ। ਅੱਜ ਹੈਗੀ ਆ 12 ਜਨਵਰੀ ਤੇ 2 ਦਿਨ ਰਹਿ ਗਏ maghi ਦੇ ਮੇਲੇ 'ਚ, ਕੱਲ ਲੋਹੜੀ ਆ। ਆ ਵੀ ਸੋਹਣੀ ਚੀਜ਼ ਆ ਯਾਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My Destination ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਜਾ ਰਹੇ ਆ ਸ਼੍ਰੀ ਮੁਕਤਸਰ ਸਾਹਿਬ। ਥੰਬਨੇਲ ਵੀ ਤੁਸੀਂ ਦੇਖ ਹੀ ਲਿਆ ਵਾ। ਸ਼੍ਰੀ ਮੁਕਤਸਰ ਸਾਹਿਬ maghi da mela ਬਹੁਤ ਹੀ ਵੱਡਾ ਲੱਗਦਾ ਵਾ, ਬਹੁਤ ਹੀ ਮੰਨਿਆ ਗਿਆ ਵਾ ਪੰਜਾਬ ਦੇ ਵਿੱਚ, ਪੰਜਾਬ ਦੇ ਆਸੇ-ਪਾਸੇ ਦੇ ਏਰੀਏ ਦੇ ਵਿੱਚ ਵੀ। ਤੇ ਮੈਂ ਕਦੇ ਗਿਆ ਨਹੀਂਗਾ ਤੇ ਸੋਚਿਆ ਕਿ ਜਾ ਕੇ ਦੇਖਦੇ ਆ। ਅੱਜ ਹੈਗੀ ਆ 12 ਜਨਵਰੀ ਤੇ 2 ਦਿਨ ਰਹਿ ਗਏ maghi ਦੇ ਮੇਲੇ 'ਚ, ਕੱਲ ਲੋਹੜੀ ਆ ਤੇ ਚੱਲ ਕੇ ਦੇਖਦੇ ਆ ਕਿ ਕਿੱਦਾਂ ਦਾ ਉੱਥੇ ਤਾਮਝਾਮ ਆ, ਕਿੱਦਾਂ ਦੀਆਂ ਤਿਆਰੀਆਂ ਮੇਲੇ ਦੀਆਂ ਚੱਲਦੀਆਂ ਪਈਆਂ ਵਾ। ਸੋਚਿਆ ਕਿ ਮੇਲੇ ਵਾਲੇ ਦਿਨ ਤਾਂ ਚਲੋ ਦੇਖਣੀ ਹੀ ਆ, ਮੈਂ ਤੁਹਾਨੂੰ ਪਹਿਲਾਂ ਵਿਜ਼ਿਟ ਕਰਾਵਾਂ ਕਿ ਉੱਥੇ ਕਿੱਦਾਂ ਦੀਆਂ ਤਿਆਰੀਆਂ, ਕਿੱਦਾਂ ਦੀਆਂ ਰੌਣਕਾਂ ਸ਼ੌਣਕਾਂ ਦੀਆਂ ਜਿਹੜੀਆਂ ਹੈਗੀਆਂ ਵਾ ਤਿਆਰੀਆਂ ਹੋ ਰਹੀਆਂ ਵਾ। ਤਾਂ ਵੀਡੀਓ ਦੇ ਵਿੱਚ ਬਣੇ ਰਹੋ। ਬਾਕੀ ਠੰਡ ਬਹੁਤ ਜ਼ਿਆਦਾ ਵਾ, ਟੂ ਮੱਚ ਹੋਈ ਪਈ ਆ। ਤੇ ਮੈਂ ਤੁਹਾਨੂੰ ਬਾਹਰਲਾ ਵੀ ਨਜ਼ਾਰਾ ਦਿਖਾਉਣਾ ਕਿ ਕੁਛ ਕਿੱਦਾਂ ਦਾ ਵਾ। ਕਾਫੀ ਜ਼ਿਆਦਾ ਧੁੰਦ ਆ, ਬਟ ਇੰਨਾ ਹੈਗਾ ਵਾ ਕਿ ਗੱਡੀਆਂ ਦਿਖਦੀਆਂ ਪਈਆਂ ਦੂਰ ਤੱਕ। ਬਾਕੀ ਜੇ ਆਸੇ-ਪਾਸੇ ਦੇ ਖੇਤਾਂ ਤੇ ਨਿਗਾਹ ਮਾਰੀਏ ਤਾਂ ਉਹ ਨਹੀਂ ਦਿਖਦੇ ਪਏਗੇ। ਤਾਂ ਬਹੁਤ ਸਰਦੀ ਆ। ਚਲੋ ਆਪਾਂ ਜਲਦੀ ਜਲਦੀ ਪਹੁੰਚਦੇ ਆ ਉੱਥੇ, ਵੀਡੀਓ ਦੇ ਵਿੱਚ ਬਣੇ ਰਹੋ, ਚੱਲ ਕੇ ਦੇਖਦੇ ਆ। ਬਾਕੀ ਇੱਕ ਗੱਲ ਦੱਸ ਦਵਾਂ ਨਾਲ ਕਿ ਮੇਰਾ ਇਹ ਟਰੈਵਲਿੰਗ ਚੈਨਲ ਵੀ ਆ ਤੇ ਮੈਂ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਲਈ ਜਾਂਦਾ ਰਹਿਣਾ ਵਾਂ ਆਸੇ-ਪਾਸੇ, ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਜਾਵਾਂਗੇ। ਬਾਕੀ ਆ ਪਿਛਲੇ ਸਾਲ ਇੱਕ ਹੀ ਮਹੀਨੇ ਦੇ ਵਿੱਚ ਮੈਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਸੀ, ਨਾਲ ਸ਼੍ਰੀ ਅਮਰਨਾਥ ਦੀ ਯਾਤਰਾ ਕੀਤੀ ਸੀ ਪੈਦਲ। ਤੇ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਮੈਂ ਪਹਿਲਗਾਮ ਵੱਲੋਂ ਕੀਤੀ ਸੀ, ਜਿੱਧਰ ਦੀ 3 ਦਿਨ ਲੱਗਦੇ ਆ। ਉਹ ਵੀ ਵੀਡੀਓਜ਼ ਪਈਆਂ ਪਲੇਲਿਸਟ ਵਿੱਚ ਵੀ ਤੁਸੀਂ ਦੇਖ ਸਕਦੇ ਆ। ਇਹ ਮੈਨੂੰ ਤਾਂ ਦੱਸਣਾ ਪੈ ਰਿਹਾ, ਕਈ ਵਾਰ ਆਪਾਂ ਵੀਡੀਓਜ਼ ਦੇਖ ਕੇ ਉਦਾਂ ਹੀ ਛੱਡ ਦਿੰਦੇ ਆ, ਥੋੜੀ ਇਨਫੋਰਮੇਸ਼ਨ ਮਿਲ ਜਾਂਦੀ ਹੈ ਚੈਨਲ ਦੇ ਬਾਰੇ। ਤੇ ਬਾਕੀ ਹਾਂ, ਜੇ ਮੈਂ ਕੋਈ Amazon ਤੋਂ ਚੀਜ਼ ਮੰਗਾਉਣਾ, Flipkart ਤੋਂ ਕੋਈ ਵਧੀਆ ਚੀਜ਼ ਮੰਗਾਉਣਾ, ਤਾਂ ਉਹਦੀ ਅਨਬਾਕਸਿੰਗ ਵੀ ਮੈਂ ਜ਼ਰੂਰ ਦਿਖਾ ਦਿੰਦਾ ਹੁੰਦਾ ਆਪਦੀ ਵੀਡੀਓਜ਼ ਦੇ ਵਿੱਚ। ਤਾਂ ਇਦਾਂ ਇੰਨੀ ਕੁ ਗੱਲਬਾਤ ਸੀ ਤੇ ਵੀਡੀਓ ਚੈਨਲ ਨਾਲ ਜੁੜੇ ਰਹੋ। ਠੀਕ ਹੈ ਜੀ। ਟਰੱਕ ਦੇ ਮਗਰ ਬਹੁਤ ਹੀ ਸੋਹਣੀ ਗੱਲ ਲਿਖੀ ਹੋਈ ਹੈ ਇੱਕ। ਲਿਖਿਆ ਹੋਇਆ ਵਾ ਕਿ ਮਾਂ ਵਰਗਾ ਮੀਤ ਨਾ ਕੋਈ ਤੇ ਮਾਂ ਵਰਗੀ ਅਸੀਸ ਨਾ ਕੋਈ।
Muktsar bus stand ਉਤਰਿਆ ਸੀਗਾ, ਇੱਥੋਂ ਕਹਿੰਦੇ ਨੇੜੇ ਹੀ ਆ, ਪੈਦਲ ਹੀ ਚੱਲ ਜਾਓ। ਹੁਣ ਜਾਈ ਜਾਂਦਾ ਪੈਦਲ ਮੈਂ। ਆਹ ਵਾਲੀ ਜਗ੍ਹਾ ਤੇ ਆ। ਆ ਪਹਿਲੀ ਝਲਕ ਆ ਜਿਹੜੀ ਹੈਗੀ ਮੇਲੇ ਦੀ। ਤਿਆਰੀਆਂ ਚੱਲੀ ਜਾਂਦੀਆਂ ਹਜੇ ਵੀ। ਆਹ ਫਸਟ ਗੇਟ ਬਣਾਇਆ ਗਿਆ ਵਾ ਇਹਨਾਂ ਦਾ। ਪਤਾ ਨਹੀਂ ਕਾਹਦੇ ਲਈ ਖੜੀਆਂ ਹੋਈਆਂ ਵਾ ਅੰਦਰ। ਇੱਧਰ ਜਾ ਸਕਦੇ ਅੰਦਰ? ਹਾਂਜੀ।
ਪ੍ਰੈਸ ਆ ਜਾਂ ਯੂਟਿਊਬਰ ਹੋ?
ਯੂਟਿਊਬਰ ਆ।
ਜਾਓ।
ਮੈਂ ਵਿਜ਼ਿਟ ਹੀ ਕਰਨਾ ਵਾ ਕਿ ਕਿੱਦਾਂ ਕਿੱਦਾਂ ਦੀਆਂ ਤਿਆਰੀਆਂ, ਕਿ ਸਾਰਾ ਕੁ- ਹਾਂਜੀ।
ਆਈ ਨੋ ਵੈਰੀ ਵੈਲ ਸਰ, ਪਤਾ ਮੈਨੂੰ। ਪੇਜ ਤੇ ਪਾਉਣਾ?
ਹਾਂਜੀ ਹਾਂਜੀ, ਬਿਲਕੁਲ। Thank you. Nice. ਹਰੇਕ ਬੰਦੇ ਨੂੰ ਅੰਦਰ ਐਂਟਰ ਨਹੀਂ ਯਾਨੀ ਕਿ ਜਾਣ ਦਿੰਦੇ ਪਏ, ਐਂਟਰ ਨਹੀਂ ਕਰਨ ਦਿੰਦੇ ਪਏਗੇ। ਬਾਹਰ ਇੱਕ ਹਿਸਾਬ ਦੀ ਸਿਕਿਉਰਿਟੀ ਹੋਈ ਆ। ਤੇ ਜਿੱਧਰ ਤੁਹਾਨੂੰ ਨੌਲੇਜ ਹੈਗੀ, ਜਿੱਧਰ ਘੋੜਿਆਂ ਦਾ ਚੱਲਦਾ ਪਿਆ ਵਾ ਮੇਲਾ, ਹਨਾ, ਕੰਪੀਟੀਸ਼ਨ ਚੱਲਦਾ ਪਿਆ ਵਾ, ਉੱਧਰ ਵੀ ਕੋਈ ਮੇਲਾ ਲੱਗਣਾ ਵਾ ਕਿ ਮੇਨ maghi da mela ਇਸੇ ਜਗ੍ਹਾ ਹੀ ਆ ਮੁਕਤਸਰ ਦਾ, sri muktsar sahib ਦਾ ਇੱਥੇ ਹੀ ਆ ਮੇਨ ਜਿਹੜਾ ਹੈਗਾ ਸਾਰਾ?
वो 8-9 ਕਿਲੋਮੀਟਰ ਆਗੇ ਹੈ।
ਜਿਹੜਾ ਘੋੜਿਆਂ ਦਾ ਕੰਪੀਟੀਸ਼ਨ ਚੱਲਦਾ ਪਿਆ ਵਾ, ਉੱਥੇ ਸਿਰਫ ਘੋੜਿਆਂ ਦਾ ਹੀ ਆ?
ਓਨਲੀ ਘੋੜੇ।
Okay okay.
7-8 kilometre.
Okay okay, ਕਾਫੀ ਦੂਰ ਆ ਫਿਰ ਤਾਂ। Okay, thank you. ਆ ਬੈਕ ਸਾਈਡ ਆ ਗੇਟ ਦੀ।
ਇਹਦੇ ਤੇ ਵੀ ਕੋਈ ਚੀਜ਼ ਫਿੱਟ ਕਰਨਗੇ, ਤੇਲ ਵਗੈਰਾ, ਗਲੀਸ ਵਗੈਰਾ ਦਿੱਤੀ ਜਾ ਰਹੀ ਆ। ਬਾਕੀ ਆਹ ਟ੍ਰੇਨ ਇੱਕ ਬਣੀ ਹੋਈ ਆ ਇੱਧਰਲੀ ਸਾਈਡ। ਇਹ ਮੈਂ ਤੁਹਾਨੂੰ ਉੱਥੇ ਮੋਗੇ ਮੇਲੇ ਦੇ ਵਿੱਚ ਵੀ ਦਿਖਾਇਆ ਸੀਗਾ, ਕੁਝ ਇਸ ਤਰ੍ਹਾਂ ਦੀਆਂ ਹੀ ਚੀਜ਼ਾਂ ਸੀਗੀਆਂ, ਸੇਮ ਹੀ ਇਸੇ ਤਰ੍ਹਾਂ ਦਾ ਹੀ ਸੀਗਾ ਸਾਰਾ। ਕਿ ਟ੍ਰੇਨ ਇੱਧਰਲੀ ਸਾਈਡ ਆਹ ਜਿਹੜੇ ਹਿਲਦੇ ਹੁੰਦੇ ਆ ਕੁਰਸੀਆਂ ਜੀਆਂ ਤੇ ਸ਼ਿਪ, ਤੇ ਇਸੇ ਤਰ੍ਹਾਂ ਇੱਕ ਜਿਹੜਾ ਹੈਗਾ ਵਾ ਝੂਲਾ ਬਣਿਆ ਹੋਇਆ ਸੀ ਕਾਫੀ ਬੜਾ, ਤੇ ਉਹ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਆ। ਤੇ ਬਾਕੀ ਆ ਬੱਚਿਆਂ ਦੇ ਲਈ ਬੋਟਿੰਗ ਦੇ ਲਈ ਕੀਤਾ ਗਿਆ ਤਿਆਰ ਕਿ ਬੱਚੇ ਬੋਟਿੰਗ ਕਰ ਸਕਣ। ਸੋਹਣੀ ਚੀਜ਼ ਹੁੰਦੀ ਆ ਵੀ। ਡਰੈਗਨ ਦੀ ਸਵਾਰੀ ਜੇ ਕਿਸੇ ਨੇ ਕਰਨੀ ਆ ਤਾਂ ਉਹ ਵੀ ਚੀਜ਼ ਇੱਥੇ ਹੈਗੀ ਆ। ਘੈਂਟ ਗੱਲਬਾਤ ਆ। ਅੱਜ ਇੱਕ ਥੋੜਾ ਜਿਹਾ ਵਧੀਆ ਲੱਗਦਾ ਪਿਆ ਵਾ ਕਿ ਧੁੱਪ ਨਿਕਲ ਆਈ ਆ। ਉੱਥੇ ਸਾਡੇ ਏਰੀਆ ਦੇ ਵਿੱਚ ਤਾਂ 15 ਦਿਨ ਹੋ ਚੱਲੇ ਆ, ਹਜੇ ਤੱਕ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਅੱਜ 15 ਦਿਨਾਂ ਬਾਅਦ ਇੱਥੇ ਧੁੱਪ ਨੂੰ ਮਹਿਸੂਸ ਕਰਕੇ ਬੜਾ ਵਧੀਆ ਲੱਗਦਾ ਪਿਆ ਵਾ। ਪੂਰੀ ਕੜਾਕੇ ਦੀ ਧੁੱਪ ਨਿਕਲੀ ਆ ਇੱਥੇ ਇਸ ਜਗ੍ਹਾ ਸ਼੍ਰੀ ਮੁਕਤਸਰ ਸਾਹਿਬ। ਮਗਰ ਸੀਟੀਆਂ ਵੱਜੀ ਜਾਂਦੀਆਂ, ਦਾਲ ਸਬਜ਼ੀ ਤਿਆਰ ਹੋਈ ਜਾਂਦੀ ਆ। ਜਿਹੜੇ ਇਸ ਸਾਰੀਆਂ ਚੀਜ਼ਾਂ ਦਾ ਅਰੇਂਜ ਕਰਦੇ ਪਏ ਆ ਉਹਨਾਂ ਦੇ ਲਈ। ਤੇ ਬਾਕੀ ਆ ਵੀ ਬਹੁਤ ਖਤਰਨਾਕ ਚੀਜ਼ ਆ ਜਿਹੜੀ ਆ ਇੱਥੇ ਕਰਨ ਲੱਗੇ ਆ। ਇਹ ਵੀ ਹਿਲਾ ਕੇ ਰੱਖ ਦਿੰਦੀ ਇੱਕ ਵਾਰੀ ਬੰਦੇ ਨੂੰ ਪੂਰਾ। ਸਾਰੇ ਕਿਤੇ ਗੇੜਾ ਦਿੰਨੇ ਆ, ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਆ ਬੱਚਿਆਂ ਦੇ ਲਈ ਛੋਟੀਆਂ ਛੋਟੀਆਂ ਰੇਲ ਗੱਡੀਆਂ ਬਣੀਆਂ ਹੋਈਆਂ ਵਾ, ਬਾਈਕਸ, ਕਾਰਾਂ। ਬਾਕੀ ਕ੍ਰੇਨ ਮੰਗਵਾਈ ਗਈ ਆ ਕਿ ਜਿੰਨਾ ਵੀ ਭਾਰਾ ਰੇਂਜ ਆ, ਭਾਰੇ ਝੂਲੇ ਆ ਜਿਵੇਂ, ਉਹ ਇਸੇ ਦੇ ਨਾਲ ਹੀ ਸਾਰਾ ਸੈਟਅਪ ਜਿਹੜਾ ਹੈਗਾ ਲਾਇਆ ਜਾਂਦਾ ਵਾ। ਆਹ ਤਾਂ ਫੀਲਿੰਗ ਇਦਾਂ ਦੀ ਆਉਂਦੀ ਪਈ ਜਿਵੇਂ ਅੱਜ ਤੋਂ 15 ਕੁ ਸਾਲ ਪਹਿਲਾਂ ਡੈਸ਼ ਐਂਟੀਨੇ ਨਹੀਂ ਚੱਲਦੇ ਹੁੰਦੇ ਸੀਗੇ, ਉਹ ਚਾਦਰ ਜੀ ਵਾਲੇ ਵਿੱਚ ਸੁਰਾਖ ਹੁੰਦੇ ਸੀ ਉਹਨਾਂ ਦੇ ਵਿੱਚ, ਉਹੋ ਜਿਹੀ ਲੁੱਕ ਆ ਰਹੀ ਹੈ।
ਦੋਸਤੋ, ਇਸ ਤੋਂ ਪਹਿਲਾਂ ਮੈਂ ਸ਼੍ਰੀ ਮੁਕਤਸਰ ਸਾਹਿਬ ਘੋੜਿਆਂ ਦਾ ਜਿੱਥੇ ਸ਼ੋਅ ਹੋਇਆ, ਉਹ ਵੀਡੀਓ ਵੀ ਸ਼ੂਟ ਕੀਤੀ ਆ। ਸਕਰੀਨਸ਼ਾਟ ਤੁਸੀਂ ਦੇਖ ਸਕਦੇ ਆ। ਇਹ ਜੇ ਤੁਸੀਂ ਵੀਡੀਓ ਦੇਖਣੀ, ਫੁੱਲ ਵੀਡੀਓ ਮੇਰੇ ਚੈਨਲ ਤੇ ਪਈ ਆ। ਅਗਰ ਆਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਪਈ ਆ ਤਾਂ ਮੇਰੇ ਚੈਨਲ My Destination ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਆਪਦੇ ਦੋਸਤਾਂ ਦੇ ਨਾਲ।
ਬਹੁਤ ਸੋਹਣਾ ਬਣਾਇਆ ਗਿਆ ਡਰੈਗਨ।
A1 Super Softy pav bhaji burger, sugar candy, bhelpuri, nice. ਇੱਧਰ ਕਾਹਦਾ? ਇੱਧਰ ਵੀ ਦੇਖੀਏ, ਇੱਧਰ ਵੀ ਸਾਰੀਆਂ ਸ਼ਾਪਸ ਹੀ ਲੱਗਣੀਆਂ ਜਿੰਨੀਆਂ ਵੀ ਹੈਗੀਆਂ ਵਾ। ਆ ਜਿਹੜੀ ਸਾਰੀ ਲਾਈਨ ਦੇਖਦੇ ਪਏ ਆ, ਜਿਵੇਂ ਬਾਲ ਗੇਮਸ ਆ ਜਿਹੜੀਆਂ ਇੱਥੇ ਗਲਾਸ ਗਲੂਸ ਫੁੱਟਬਾਲ ਨਾਲ ਹੁੰਦੇ ਆ ਸਿੱਟਣੇ। ਬਾਕੀ ਅੱਗੇ ਕੋਈ ਸ਼ਾਪਿੰਗ ਕਰਨ ਵਾਲੀ ਜਿਹੜੀ ਹੈਗੀ ਆ ਲੱਗ ਰਹੀ ਆ। ਤੇ ਇਹ ਲਾ ਦੇਣੇ ਇਹਨਾਂ ਨੇ 2 ਦਿਨ। ਮੈਂ ਸਪੈਸ਼ਲ ਆਹ ਦੇਖਣ ਆਇਆ ਵਾਂ ਕਿ ਕਿੱਦਾਂ ਦਾ ਇੱਥੇ ਅਰੇਂਜ ਹੋ ਰਿਹਾ ਵਾ, ਤਾਂ ਕਿ ਮੇਲੇ ਤੋਂ ਪਹਿਲਾਂ ਹੀ ਇੱਕ ਝਲਕ ਮਿਲ ਸਕੇ ਆਪਾਂ ਨੂੰ। ਬਾਕੀ ਹੁਣ ਕੋਟ ਲਾਹੁਣਾ ਪੈਣਾ ਵਾ ਕਿਉਂਕਿ ਧੁੱਪ ਨਿਕਲ ਚੁੱਕੀ ਆ, ਥੋੜ੍ਹੀ ਜਿਹੀ ਹਵਾ ਲੈਂਦੇ ਆ। ਹੁਣ ਸੈੱਟ ਆ ਕੰਮ। ਆਜੋ, ਬਾਕੀ ਦਾ ਤੁਹਾਨੂੰ ਮੇਲਾ ਦਿਖਾਉਣਾ ਮੈਂ ਹੁਣ। ਮੇਲਾ ਨਹੀਂ, ਹਜੇ ਸੈਟਅਪ ਹੀ ਲੱਗਦਾ ਪਿਆ, ਸੌਰੀ। ਮੇਲਾ ਤਾਂ ਚਲੋ 2 ਦਿਨ ਬਾਅਦ ਆ, ਤੇ ਸੈਟਅਪ ਦਿਖਾਉਣਾ ਕਿ ਮੇਲੇ ਦਾ ਸੈਟਅਪ ਕਿਸ ਤਰ੍ਹਾਂ ਦਾ ਵਾ। ਆਪਾਂ ਉਧਰਲੀ ਸਾਈਡ ਤੋਂ ਆਏ ਆ, ਵਿੱਚੋਂ ਦੀ ਲੰਘ ਕੇ ਹੁਣ ਇੱਧਰਲੀ ਸਾਈਡ ਆ ਚੁੱਕੇ ਆ ਆਪਾਂ। ਇੱਧਰ ਵੀ ਸੇਮ ਉਸੇ ਤਰ੍ਹਾਂ ਦੀ ਸੈਟਅਪ ਲੱਗਿਆ ਹੋਇਆ ਵਾ। ਇੱਧਰਲੇ ਪਾਸੇ ਸ਼ਾਪਸ ਲੱਗਣਗੀਆਂ, ਤਿਆਰੀ ਹੋ ਰਹੀ ਆ ਅਜੇ। ਆ ਜਿੰਨੇ ਵੀ ਆਹ ਸ਼ੈੱਡ ਬਣਾਏ ਗਏ ਆ, ਇਹਦੇ ਵਿੱਚ ਸ਼ਾਪਸ ਸਾਰੀਆਂ ਲੱਗਣੀਆਂ ਵਾ। ਇੱਧਰਲਾ ਸੈਟਅਪ ਵੀ ਮੈਂ ਤੁਹਾਨੂੰ ਦਿਖਾਉਣਾ, ਉਧਰੋਂ ਸ਼ੁਰੂ ਕਰਦੇ ਆ ਆਪਾਂ, ਉਧਰੋਂ ਇੱਧਰ ਨੂੰ ਚੱਲਾਂਗੇ ਆਪਾਂ ਭੂਤ ਬੰਗਲੇ ਵੱਲ, ਠੀਕ ਹੈ ਜੀ। ਤੇ ਇੱਧਰ ਤਵੇ ਤੁਵੇ ਸੈੱਟ ਕੀਤੇ ਜਾ ਰਹੇ ਆ, ਭੇਲਪੁਰੀ, ਪਾਓ ਭਾਜੀ, ਸਾਰਾ ਕੁਝ ਚੱਲੂ। ਸਹੀ ਆ। ਬਾਕੀ ਇਹ ਸ਼ਾਪਸ ਹੀ ਬਣ ਲੱਗ ਜਾਣਗੀਆਂ ਸਾਰੀਆਂ ਹਨਾ ਇੱਧਰਲੀ ਸਾਈਡ, ਠੀਕ ਆ। ਫਿਲਹਾਲ ਹਜੇ ਰਗੜਨਗੇ ਇਹ ਤਵੇ, ਚਮਕਾਉਣਗੇ, ਫੇਰ ਹੀ ਆ, ਤਿਆਰੀ ਹੋ ਰਹੀ ਆ। ਇਹ ਪੱਕਾ ਸੈਟਅਪ ਹੀ ਆ। ਮੈਂ ਹੁਣ ਪੁੱਛਿਆ ਵਾ, ਜਿਵੇਂ ਮੋਗੇ ਸੈਟਅਪ ਲੱਗਿਆ ਹੋਇਆ ਨਾ ਆਪਣਾ ਮੇਲੇ ਦਾ, ਮੈਂ ਤਾਂਹੀਓ ਕਹੀ ਜਾਂਦਾ ਉਹਦੇ ਵਰਗਾ ਕਿਉਂ ਆਪਾਂ ਨੂੰ, ਮੈਨੂੰ ਉਹਦੇ ਵਰਗਾ ਲੱਗਦਾ ਪਿਆ ਸੀਗਾ, ਪਰ ਇੱਥੇ 40 ਦਿਨ ਲਗਾਤਾਰ ਚੱਲਣਾ ਵਾ, ਜਦੋਂ ਮਰਜ਼ੀ ਆਪਾਂ ਆ ਜਾ ਸਕਦੇ ਆ। ਬਾਕੀ maghi ਦੇ ਮੇਲੇ ਤੇ ਆਸੇ-ਪਾਸੇ ਜਿਹੜੀਆਂ ਹੈਗੀਆਂ ਵਾ ਹੋਰ ਵੀ, ਯਾਨੀ ਕਿ ਖੁੱਲੂਗਾ ਮੇਲਾ ਦੂਰ ਤੱਕ। ਆਹ ਕੁਛ ਤਿਆਰੀਆਂ ਹੋਈ ਜਾਂਦੀਆਂ ਵਾ, ਲਾਈਟਾਂ ਲੱਗ ਰਹੀਆਂ ਵਾ। ਲਾਈਟਾਂ ਦਾ ਪ੍ਰਬੰਧ ਉੱਥੇ ਵੀ ਬਹੁਤ ਸੋਹਣਾ ਸੀਗਾ ਆਪਣਾ ਮੋਗੇ, ਏਦਾਂ ਮਹਿਸੂਸ ਨਹੀਂ ਹੁੰਦਾ ਸੀ ਕਿ ਰਾਤ ਆ ਜਾਂ ਹਨੇਰਾ ਵਾ। ਬਾਕੀ ਆ ਇੱਥੇ ਕੁਛ ਬਣਾਉਣਗੇ, ਵੈਲਡਿੰਗ ਵਗੈਰਾ ਕਰਦੇ ਪਏ ਆ ਕੁਛ। ਬਾਕੀ ਉਹਦੇ ਵਾਂਗੂ ਇੱਧਰਲੀ ਸਾਈਡ ਵੀ ਜਿਹੜਾ ਹੈਗਾ ਚੰਡੋਲ ਝੂਲਾ ਜਿਹੜਾ ਲਾਇਆ ਗਿਆ ਵਾ।
ਸ਼ਿਵ ਜੀ ਭਗਵਾਨ ਜੀ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਯਾਨੀ ਕਿ ਲੈ ਕੇ ਆਏ ਆ ਇਹ ਨੇ। ਤੇ ਆਹ ਕੋਈ ਜਾਦੂਗਰ ਆ। ਤੇ ਬਾਕੀ ਆ ਮਰੂਤੀ ਕਾਰਾਂ ਤੋਂ ਤੁਸੀਂ ਗੈਸ ਕਰ ਹੀ ਗਏ ਹੋਵੋਗੇ ਮਰੂਤੀ ਕਾਰਾਂ ਕਿਹੜੀਆਂ ਵਾ। ਇਹ ਜਿਹੜਾ ਹੁੰਦਾ ਮੌਤ ਦਾ ਖੂਹ, ਮੌਤ ਦਾ ਕੂਆ, ਉਹ ਇੱਥੇ ਬਣਾ ਰਹੇ ਆ। ਧਿਆਨ ਨਾਲ ਤੁਸੀਂ ਦੇਖੋਗੇ ਤਾਂ ਇੱਕ ਹਜੇ ਬੱਲੀਆਂ ਬੁੱਲੀਆਂ ਇਹਨਾਂ ਨੇ ਖੜੀਆਂ ਕੀਤੀਆਂ। ਇਸੇ ਤਰ੍ਹਾਂ ਇਹਦੇ ਸਾਰੇ ਪਾਸੇ ਆਹ ਜਿਹੜੇ ਫੱਟੇ ਵਗੈਰਾ ਹੈਗੇ ਆ, ਇਹਨਾਂ ਨੂੰ ਖੜਾ ਕਰ ਦਿੱਤਾ ਜਾਣਾ ਵਾ। ਤੇ ਇਹਦੇ ਵਿੱਚ ਫਿਰ ਇਹ ਜਿਹੜੀਆਂ ਹੈਗੀਆਂ ਮਰੂਤੀ ਕਾਰਾਂ, ਮੋਟਰਸਾਈਕਲ ਭਜਾਉਣਗੇ। ਜਾਦੂਗਰ ਕਮਲ ਪਾਸ਼ਾ, ਜਾਦੂਗਰਨੀ ਤਾਰਾ ਰਾਣੀ। ਤੇ ਇੱਧਰਲੀ ਸਾਈਡ ਵੀ ਉਸੇ ਤਰ੍ਹਾਂ ਹੀ ਚੰਡੋਲ ਇੱਕ, ਇੱਕ ਉਹ ਸ਼ਿਪ ਆ। ਇਹ ਸ਼ਿਪ ਵੀ ਬਹੁਤ ਡੇਂਜਰ ਹੁੰਦੀ, ਬਹੁਤ ਉੱਤੇ ਤੱਕ ਜਾਂਦੀ ਆ ਜਦੋਂ ਹਿੱਲਦੀ ਆ ਇਹ। ਤੇ ਉਸੇ ਤਰ੍ਹਾਂ ਬੱਚਿਆਂ ਵਾਲੀਆਂ ਖੇਡਾਂ, ਜੰਪਿੰਗ ਲਈ ਬੱਚਿਆਂ ਦੀ।
When star falls into the sky, the summer was alive, going to the end of time. I can see the deadlight eyes from above.
ਬਾਈ ਕਰੀ ਜਾਂਦਾ ਰੰਗ ਰੁੰਗ ਜੇ। ਤੇ ਇੱਧਰ ਵੀ ਬੱਚਿਆਂ ਲਈ ਬੋਟਿੰਗ ਦਾ ਇੰਤਜ਼ਾਮ ਕੀਤਾ ਗਿਆ ਵਾ, ਛੋਟਾ ਜਿਹਾ ਬਣਾਇਆ ਗਿਆ ਵਾ ਜੁਗਾੜ ਜਿਹਾ। ਤੇ ਹੈਲੀਕਾਪਟਰ ਦੀ ਸਵਾਰੀ ਤੇ ਇੱਧਰ ਭੂਤ ਬੰਗਲਾ। ਯਾਰ ਮੈਂ ਬੜੀ ਵਾਰੀ ਕੋਸ਼ਿਸ਼ ਕੀਤੀ ਆ ਇਹਦੇ ਵਿੱਚ ਵੀਡੀਓ ਬਣਾਉਣ ਦੀ, ਤੇ ਜਿੰਨੀ ਵਾਰੀ ਵੀ ਅੰਦਰ ਜਾਣਾ ਹਨੇਰਾ ਹੁੰਦਾ ਵਾ, ਵੀਡੀਓ ਬਣਦੀ ਹੋਈ ਨਹੀਂਗੀ, ਤੇ ਉਹ ਉਦਾਂ ਹੀ ਰਹਿ ਜਾਂਦਾ ਕੰਮ। ਤੇ ਬਾਕੀ ਜਿਹੜੀ ਹਜੇ ਖਾਲੀ ਜਗ੍ਹਾ ਪਈ ਆ ਇਸ ਤੋਂ ਅੱਗੇ, ਇੱਥੇ ਵੀ ਕੁਛ ਨਾ ਕੁਛ 2 ਕੁ ਦਿਨ ਦੇ ਵਿੱਚ ਵਿੱਚ ਬਣ ਹੀ ਜਾਊਗਾ, ਕਿਉਂਕਿ ਹਜੇ ਇਹਨਾਂ ਨੇ ਆ ਸਾਰੀ ਜਗ੍ਹਾ ਕਵਰ ਕਰ ਲੈਣੀ ਆ। ਜਿਹੜੀ ਆ ਸਾਹਮਣੇ ਜਿੰਨੇ ਵੀ ਆ ਤੁਹਾਨੂੰ ਸ਼ੈੱਡ ਦਿਖਦੇ ਪਏ ਆ, ਸਾਹਮਣੇ ਦੁਕਾਨਾਂ ਦਿਖਦੀਆਂ ਪਈਆਂ, ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਥੋੜ੍ਹੀਆਂ ਜਿਹੀਆਂ। ਤੇ ਪੂਰੀਆਂ ਰੌਣਕਾਂ ਲਾ ਦੇਣੀਆਂ ਇਹਨਾਂ ਨੇ। ਬਾਕੀ ਲਾਈਟਿੰਗ ਦਾ ਫੁੱਲ ਰੇਂਜ ਆ, ਜਿੱਧਰ ਦੇਖੋ ਆ ਜੇ ਦੇਖੋਗੇ ਤਾਂ ਲਾਈਟਿੰਗ ਦੀ ਕਮੀ ਨਹੀਂ ਆਉਣ ਵਾਲੀ ਰਾਤ ਨੂੰ। ਜਿੱਧਰ ਦੇਖੋ ਬਹੁਤ ਬੜੇ ਬੜੇ ਇਹਨਾਂ ਨੇ ਉਹ ਲਾਈਟਸ ਦਾ ਇੰਤਜ਼ਾਮ ਕੀਤਾ ਹੋਇਆ। ਮੈਂ ਇਹ ਚੀਜ਼ ਨੋਟ ਕੀਤੀ ਆ। ਤੇ ਦੇਖੋ ਚਾਰੇ ਪਾਸੇ, ਚਾਰੇ ਪਾਸੇ ਲਾਈਟਿੰਗ ਆ। ਤੇ ਬਾਕੀ ਪੰਜਾਬੀ 'ਚ ਆਪਾਂ ਕੀ ਕਹਿੰਦੇ ਹੁੰਦੇ, ਬੋਤੇ। ਵੈਸੇ ਮੈਂ ਤਾਂ ਨਹੀਂ ਕਿਹਾ ਕਦੇ ਬੋਤਾ, ਵੈਸੇ ਵੀ ਕਹਿੰਦੇ ਆ ਕਈ ਲੋਕ। ਬਾਕੀ ਊਂਠ ਖੜੇ ਹੋਏ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਮੈਂ ਉਹੀ ਕਹਿੰਦਾ ਪਿਆ ਨਾ, ਮੈਂ ਕਿਹਾ ਕਈ ਬੋਤੇ ਕਹਿੰਦੇ ਆ ਕਿ ਬੋਤੇ। ਹਾਂਜੀ ਹਾਂਜੀ। ਤੇ ਬਾਕੀ ਦੋ ਊਂਠ ਖੜਾ ਰੱਖੇ ਆ। ਮਾਰੂਥਲ ਦੇ ਵਿੱਚ, ਰੇਗਿਸਤਾਨ ਦੇ ਵਿੱਚ ਇਸ ਤੋਂ ਤੇਜ਼ ਕੋਈ ਨਹੀਂ ਹੈਗਾ ਗਾ ਭੱਜਣ ਵਾਲਾ, ਜਿੰਨਾ ਤੇਜ਼ ਇਹ ਭੱਜਦਾ ਵਾ। ਤੇ ਬਾਕੀ ਆ ਡਿਜ਼ਾਈਨ ਡਿਜ਼ੂਈਨ ਕਲਾਕਾਰੀਆਂ ਕੀਤੀਆਂ ਪਈਆਂ ਉੱਤੇ, ਜੇ ਦੇਖੋਗੇ ਤੁਸੀਂ ਤਾਂ ਵਾਲਾਂ ਦੀ ਕਟਿੰਗ ਕਰ ਕੁਰ ਕੇ ਬਣਾਇਆ ਪਿਆ ਵਾ। ਤੇ ਬਾਕੀ ਸੈੱਟ ਆ ਕੰਮ। ਬਾਕੀ ਆ ਜਿੰਨੀ ਵੀ ਜਗ੍ਹਾ ਖਾਲੀ ਪਈ ਆ, ਇਹ ਆਪਾਂ ਨੂੰ ਦੋਹਾਂ ਦਿਨਾਂ ਬਾਅਦ ਦਿਖਣੀ ਨੀ ਗੀ, ਕਿਉਂਕਿ ਇਹ ਸਾਰੀ ਕਵਰ ਹੋ ਜਾਣੀ ਆ। ਮੈਂ ਸੋਚਿਆ ਸੀ, ਅੱਜ ਇਹ ਸੋਚ ਕੇ ਆਇਆ ਸੀਗਾ ਕਿ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਤਿਆਰੀ ਪੂਰੀ ਹੋ ਗਈ ਹੋਣੀ ਆ, ਤੇ ਬਟ ਹਜੇ ਵੀ ਕਾਫੀ ਤਿਆਰੀ ਪਈ ਆ। ਪਰ ਉਹ ਜਿਹਦੇ ਨਾਲ ਮੈਂ ਗੱਲ ਕੀਤੀ ਸੀਗੀ, ਉਹ ਕਹਿੰਦੇ ਕਿ ਕੱਲ ਨੂੰ ਇਹ ਅਸੀਂ ਸ਼ੁਰੂ ਕਰ ਦੇਣਾ ਵਾ, ਪਰ ਮੈਨੂੰ ਇਹ ਦੇਖ ਕੇ ਲੱਗਦਾ ਨਹੀਂ ਪਿਆ ਕਿ ਕੱਲ ਨੂੰ ਸ਼ੁਰੂ ਹੋ ਜਾਊਗਾ। ਹੋ ਸਕਦਾ ਕੁਝ ਪਾਰਟ ਸ਼ੁਰੂ ਕਰ ਦੇਣ ਤੇ ਬਟ ਹਜੇ ਫਿਰ ਵੀ 2 ਕੁ ਦਿਨ ਮੇਰੇ ਹਿਸਾਬ ਨਾਲ ਲੱਗ ਹੀ ਜਾਣਗੇ। ਬਾਕੀ ਜੇ ਕੱਲ ਨੂੰ ਸ਼ੁਰੂ ਕਰ ਦੇਣ ਤਾਂ ਤਗੜੇ ਆ ਬਈ, ਬਟ ਤਿਆਰੀ ਹਜੇ ਕਾਫੀ ਪਈ ਆ। ਘੈਂਟ ਗੱਲਾਂ ਬਾਤਾਂ। ਤੇ ਆ ਵੀ ਸੋਹਣੀ ਚੀਜ਼ ਆ ਯਾਰ, ਬੱਚਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਆ ਆਹ ਚੀਜ਼, ਦੇਖਣ ਨੂੰ ਘੈਂਟ ਲੱਗਦੀ ਪਈ ਆ। ਤਕਰੀਬਨ ਆਪਾਂ ਘੁੰਮ ਲਏ ਆ ਸਾਰਾ maghi ਦੇ ਮੇਲੇ ਮੁਕਤਸਰ ਦੀ। ਇਸੇ ਜਗ੍ਹਾ ਤੇ ਹੀ ਸਾਰਾ ਮੇਲਾ ਭਰਨਾ ਵਾ, sri muktsar sahib maghi da mela ਜਿਹੜਾ। ਤੇ ਕਿਸੇ ਨੂੰ ਆਉਣ ਨਹੀਂ ਦਿੰਦੇ ਪਏ ਅੰਦਰ। ਤੇ ਡੌਗਸ ਵਗੈਰਾ ਪੁਲਿਸ ਵਾਲੇ ਨਾਲ ਲੈ ਕੇ ਆਏ ਆ, ਨਾਲ ਉਹ ਸਕੈਨਰ ਮਸ਼ੀਨਾਂ ਸਾਰਾ ਕੁਛ ਆ ਕਿ ਚੈਕਿੰਗ ਕਰਨ ਲਈ ਕਿ ਕੋਈ ਗੜਬੜੀ ਨਾ ਹੋਵੇ ਕਿਸੇ ਤਰ੍ਹਾਂ ਦੀ ਵੀ, ਤੇ ਪੂਰਾ ਧਿਆਨ ਰੱਖਿਆ ਜਾ ਰਿਹਾ ਵਾ। ਤੇ ਬਾਕੀ ਜਿਹੜਾ ਅੰਦਰ ਆ ਰਿਹਾ ਵਾ ਪੁੱਛ ਕੇ ਆ ਰਿਹਾ ਵਾ।
ਸਰ, ਜਾ ਨਹੀਂ ਸਕਦੇ ਅੰਦਰ। ਹਾਂਜੀ, ਟਿਕਟ ਚਾਲੂ ਨਹੀਂ ਹੋਈ ਹੈ ਅਜੇ। ਟਿਕਟ ਚਾਲੂ ਤੋਂ ਬਗੈਰ ਤੁਸੀਂ ਨਹੀਂ ਜਾ ਸਕਦੇ। ਹਾਂ, ਸਟਾਰਟ ਹੋ ਜਾਣਾ, ਕੱਲ ਤੋਂ ਸਟਾਰਟ ਹੋ ਜਾਣਾ, ਫਿਰ ਟਿਕਟ ਲਓ, ਤੁਸੀਂ ਅੰਦਰ ਜਾਓ, ਕਿਉਂਕਿ ਅਜੇ ਸਟਾਰਟ ਨਹੀਂ ਕੀਤਾ।
ਤਾਂ ਉਹ ਮੈਂ ਆ ਗਿਆ ਬਾਹਰ ਹੁਣ। ਤਾਂ ਚਲੋ, ਅੱਜ ਦੀ ਵੀਡੀਓ ਬਹੁਤ ਲੰਬੀ ਹੋ ਗਈ, ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆ ਆਪਾਂ ਤੇ ਦੇਖਦੇ ਆ ਅਗਲੀ ਡੈਸਟੀਨੇਸ਼ਨ ਆਪਣੀ ਕਿਹੜੀ ਆ। ਤੇ ਮੇਰੇ ਚੈਨਲ ਮਾਈ ਡੈਸਟੀਨੇਸ਼ਨ ਨਾਲ ਬਣੇ ਰਹੋ, ਇਦਾਂ ਦੀਆਂ ਇੰਟਰਸਟਿੰਗ ਵੀਡੀਓਜ਼ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਿੰਦਾ ਵਾਂ। ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਆਪਦੇ ਦੋਸਤਾਂ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਆ ਇੱਕ ਨਵੀਂ ਡੈਸਟੀਨੇਸ਼ਨ ਦੇ ਨਾਲ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
Gonna just perfect story.